ਨਾ ਕੋਈ ਮਹੱਲਾ ਕਲੀਨਿਕ, ਨਾ ਕੋਈ ਸਰਕਾਰੀ ਡਿਸਪੈਂਸਰੀ, ਨਾ ਕੋਈ ਸਰਕਾਰੀ ਪਾਰਕ, ਨਾ ਕੋਈ ਸਰਕਾਰੀ ਸਕੂਲ, ਨਾ ਕੋਈ ਇੱਥੇ ਆਂਗਣਵਾੜੀ, ਕੋਈ ਵੀ ਸਰਕਾਰੀ ਸਿਸਟਮ ਹੈ ਹੀ ਨਹੀਂ ਇੱਥੇ। ਲੋਕਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ, ਬਸ ਇਹਨਾਂ ਨੂੰ ਆਂਦਾ ਵੋਟਾਂ ਵੇਲੇ ਲਾਲਚ ਦੇਣਾ, ਲਾਲਚ ਦੇ ਕੇ ਲੋਕੀ ਵੋਟ ਲੈ ਲੈਂਦੇ ਆ। ਵਿਕਾਸ ਦੇ ਨਾਂ ਤੇ ਇੱਥੇ ਕੁਝ ਵੀ ਹੈ ਨਹੀਂ। ਇਹ ਤੁਸੀਂ ਦੇਖੋ, ਮੰਦਿਰ ਦੇ ਸਾਹਮਣੇ ਇੰਨਾ ਵੱਡਾ ਕੂੜੇ ਦਾ ਡੰਪ, ਉੱਥੇ ਐਮਪੀ ਆਂਦੇ ਸੀ, ਐਮਐਲਏ ਆਂਦੇ ਸੀ, ਉੱਥੇ ਹੀ ਲੰਗਰ ਚੱਲਦਾ ਸੀ, ਇੰਨਾ ਸਮੈਲ ਕਰਦਾ, ਕਿੱਥੇ ਕਿਸੇ ਨੇ ਆਵਾਜ਼ ਨਹੀਂ ਫੜੀ। ਬਟ ਸਾਡੀ ਕਮੇਟੀ ਨੇ, ਮੈਂ ਤੇ ਮੇਰੇ ਆਮ ਆਦਮੀ ਪਾਰਟੀ ਨੇ, ਹਰਜੀ ਮਾਨ ਜੀ ਨੇ, ਸਾਰਿਆਂ ਨੇ ਮਿਲ ਕੇ ਉੱਥੇ ਦਾ ਕੂੜੇ ਦਾ ਡੰਪ ਚੁਕਾਇਆ, ਉੱਥੇ ਸਾਫ਼ ਸਫਾਈ ਕਰਾਇਆ। ਇਹਨਾਂ ਦੇ ਆਪਸੀ ਪੋਲਿਟਿਕਸ ਦੇ ਵਿੱਚ Onkar Nagar ਨੂੰ ਪਾਣੀ ਨਹੀਂ ਮਿਲਿਆ, ਬੀਜੇਪੀ ਨੇ ਸਟੇ ਲੈ ਲਿਆ ਕੋਰਟ 'ਚ ਜਾ ਕੇ, ਬਟ ਉਹ ਵੀ ਉਹ ਵੀ ਅਸੀਂ ਸਟੇ ਵਾਪਸ ਕਰਾਤਾ ਆ, ਪਾਣੀ ਚਾਲੂ ਕਰਾਤਾ ਆ Onkar Nagar ਦੇ ਵਿੱਚ।
ਅੱਛਾ, ਹਾਂ ਹਾਂ ਹਾਂ
ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਮੈਡੀਕਲ ਸਹੂਲਤ, ਸਾਰੇ ਹੀ ਕੰਮ ਬਿਨਾਂ ਐਮਸੀ ਬਣੇ ਅਸੀਂ ਕਰਾਏ ਆ, ਅਸੀਂ ਕਰਾਵਾਂਗੇ, ਅਸੀਂ ਕੰਮ ਕਰਾਵਾਂਗੇ। ਠੋਕ ਕੇ ਕਹਿੰਦੇ ਆ ਕੰਮ ਕਰਾਵਾਂਗੇ, ਬਾਕੀਆਂ ਵਾਂਗੂ ਨਹੀਂ ਘਰ ਭਰ ਕੇ ਆਪਣੇ ਬਹਿ ਜਾਵਾਂਗੇ, ਨਹੀਂ।
ਤੇ ਕੋਈ ਵੀ ਮਤਲਬ ਦੇਖਣ ਨਹੀਂ ਆਇਆ ਕੂੜੇ ਦਾ। ਇੱਥੇ ਇੰਨਾ ਢੇਰ ਸੀਗਾ ਮੰਦਰ ਦੇ, ਆਪਾਂ ਸਾਰਾ ਮਿਲ ਕੇ ਸਾਫ਼ ਕਰਾਇਆ ਸੀ।
ਫਸਟ ਟਾਈਮ ਇਲੈਕਸ਼ਨ ਲੜ ਰਹੇ ਹੋ ਜੀ?
ਜੀ, ਆਪਾਂ ਫਸਟ ਟਾਈਮ ਤਾਂ ਲੜ ਰਹੇ ਆ, ਪਰ ਆਪਾਂ ਪੰਜ ਸਾਲ ਤੋਂ ਇਸ ਮੁਹੱਲੇ ਦਾ ਵਿਕਾਸ ਕਰਦੇ ਪਏ ਆ।
ਬਿਨਾਂ ਬਿਨਾਂ ਕਿਸੇ ਕੋਈ ਅਹੁਦਾ ਨਹੀਂ ਮਿਲਿਆ ਤੁਹਾਨੂੰ?
ਹਾਂਜੀ, ਬਿਨਾਂ ਨਹੀਂ, ਕੋਈ ਅਹੁਦਾ ਨਹੀਂ ਮਿਲਿਆ। ਜਦੋਂ ਅਹੁਦਾ ਮਿਲ ਜਾਊਗਾ ਉ- ਉਦੋਂ ਆਪਾਂ ਹੋਰ ਵੀ ਕੰਮ ਕਰਾਂ।
ਜਿੱਥੇ ਫਗਵਾੜੇ ਦੀਆਂ ਨਗਰ ਨਿਗਮ ਚੋਣਾਂ ਨੂੰ ਅਸੀਂ ਕਵਰ ਕਰ ਰਹੇ ਹਾਂ, ਅਲੱਗ-ਅਲੱਗ ਉਮੀਦਵਾਰ ਨੂੰ ਮਿਲ ਰਹੇ ਹਾਂ ਕਿ ਆਖਿਰਕਾਰ ਕਿਸ ਤਰੀਕੇ ਨਾਲ ਉਮੀਦਵਾਰ ਲੋਕਾਂ 'ਚ ਵਿਚਰ ਰਹੇ ਆ, ਕਿਸ ਤਰੀਕੇ ਨਾਲ ਉਮ- ਲੋਕ ਜਿਹੜੇ ਆ ਲ- ਉਮੀਦਵਾਰ ਨੂੰ ਦੇਖਦੇ ਪਏ ਨੇ, ਕਿਸ ਤਰੀਕੇ ਨਾਲ ਇੱਕੀ ਤਰੀਕ ਨੂੰ ਵੋਟਾਂ ਪਾ ਕੇ ਆਪਣਾ ਰਿਜ਼ਲਟ ਜਿਹੜਾ ਸਾਡੇ ਸਾਰਿਆਂ ਦੇ ਸਾਹਮਣੇ ਆਉਣਾ। ਸੋ ਹੁਣ ਅਸੀਂ ਇਸ ਸਮੇਂ ਵਾਰਡ ਨੰਬਰ ਇਕੱਤੀ ਖੜੇ ਨੇ। ਸੋ ਮੇਰੇ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸ਼੍ਰੀਮਤੀ ਸੁਨੀਤਾ ਜੀ, ਉਹਨਾਂ ਦੇ ਹਸਬੰਡ ਨੇ ਸਮਰ ਗੁਪਤਾ ਜੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਵਾਰਡ ਨੰਬਰ ਇਕੱਤੀ ਦਾ ਵਿਕਾਸ ਕਰਨਾ, ਸੋ ਕਿਹੜੀਆਂ-ਕਿਹੜੀਆਂ ਗੱਲਾਂ ਵੀ ਅ, ਹੁਣ ਇਲੈਕਸ਼ਨ 'ਚ ਚੁੱਕਣਗੇ। ਮੈਮ ਨਮਸਕਾਰ ਜੀ, ਕੈਸੇ ਹੋ, ਕੀ ਹਾਲ ਹੈ ਜੀ?
ਠੀਕ ਹੈ।
ਮੈਮ, ਪਹਿਲਾਂ ਤਾਂ ਕਿਉਂਕਿ ਜਦੋਂ ਤੁਸੀਂ ਲੋਕਾਂ 'ਚ ਜਾ ਰਹੇ ਹੋ ਹਨਾ, ਡੋਰ ਟੂ ਡੋਰ ਕੈਂਪੇਨ ਕਰ ਰਹੇ ਹੋ, ਮਿਲ ਰਹੇ ਹੋ, ਕਾਫੀ ਸਮੇਂ ਤੋਂ ਇਸ ਏਰੀਏ 'ਚ ਰਹਿੰਦੇ ਹੋ, ਪਹਿਲਾਂ ਤਾਂ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਕਿ ਹਨੀ ਕਿ ਕਿਹੜੀਆਂ-ਕਿਹੜੀਆਂ ਗੱਲਾਂ 'ਚ ਸਾਨੂੰ ਹੁਣ ਸੁਧਾਰ ਕਰਨਾ ਪੈਣਾ, ਕਿਹੜੀ-ਕਿਹੜੀ ਚੀਜ਼ ਤੁਸੀਂ ਠੀਕ ਕਰਨੀਆਂ ਚਾਹੁੰਦੇ ਹੋ?
ਜਿੱਦਾਂ ਕਿ ਇੱਥੇ ਬਹੁਤ ਸਾਰੇ ਕਚੜੇ ਪਏ ਸੀ, ਕੂੜੇ ਦੇ ਢੇਰ ਸੀਗਾ, ਉਹ ਸਾਰਾ ਆਪਾਂ ਨੇ ਸਾਫ਼ ਕਰਾਇਆ।
ਹੂੰ ਹੂੰ
ਇੱਥੇ ਕੋਈ ਵੀ ਮਤਲਬ ਦੇਖਣ ਨਹੀਂ ਆਇਆ ਕੂੜੇ ਦਾ। ਇੱਥੇ ਇੰਨਾ ਢੇਰ ਸੀਗਾ ਮੰਦਰ ਦੇ, ਆਪਾਂ ਸਾਰਾ ਮਿਲ ਕੇ ਸਾਫ਼ ਕਰਾਇਆ ਸੀ। ਅ, ਪਾਣੀ ਦੀ ਸਮੱਸਿਆ, ਜਿਵੇਂ ਕਿ ਪੰਪ ਦਾ ਕੰਮ ਵੀ ਸਟਾਰਟ ਹੋ ਗਿਆ ਵਾ ਹੁਣ ਤੇ।
ਪਾਣੀ ਦੀ ਹੂੰ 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 ਨਹੀਂ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਫ਼ ਕਰਵਾਇਆ, ਤੁਸੀਂ ਫਸਟ ਟਾਈਮ ਇਲੈਕਸ਼ਨ ਲੜ ਰਹੇ ਹੋ ਜੀ?
ਹਾਂਜੀ। ਜੀ, ਆਪਾਂ ਫਸਟ ਟਾਈਮ ਤਾਂ ਲੜ ਰਹੇ ਆ, ਪਰ ਆਪਾਂ ਪੰਜ ਸਾਲ ਤੋਂ ਇਸ ਮੁਹੱਲੇ ਦਾ ਵਿਕਾਸ ਕਰਦੇ ਪਏ ਆ।
ਬਿਨਾਂ ਬਿਨਾਂ ਕਿਸੇ ਕੋਈ ਅਹੁਦਾ ਨਹੀਂ ਮਿਲਿਆ ਤੁਹਾਨੂੰ?
ਹਾਂਜੀ, ਬਿਨਾਂ ਨਹੀਂ, ਕੋਈ ਅਹੁਦਾ ਨਹੀਂ ਮਿਲਿਆ। ਜਦੋਂ ਅਹੁਦਾ ਮਿਲ ਜਾਊਗਾ ਉ- ਉਦੋਂ ਆਪਾਂ ਹੋਰ ਵੀ ਕੰਮ ਕਰਾਵਾਂਗੇ।
ਤੁਸੀਂ ਕਹਿੰਦੇ ਕਿ ਬਿਨਾਂ ਅਹੁਦੇ ਤੋਂ ਕੰਮ ਕਰ ਰਹੇ ਹੋ। ਮੈਂ ਤੁਹਾਡੇ ਨਾਲ ਗੱਲ ਕਰ ਲਿਆ, ਇਹਨਾਂ ਨੇ ਕਿਹਾ ਕਿ ਅਸੀਂ ਮਤਲਬ ਚਾਰ ਪੰਜ ਸਾਲ ਤੋਂ ਕੰਮ ਕਰ ਰਹੇ ਹਾਂ, ਕੂੜੇ ਦਾ ਡੰਪ ਚੁਕਾਇਆ, ਮਤਲਬ ਕਿ ਇਹ ਤੁਹਾਡੇ ਕੋਲ ਕੋਈ ਅਹੁਦਾ ਸੀਗਾ ਜਾਂ ਕਿਵੇਂ, ਮਤਲਬ ਕਿਵੇਂ ਕਰ ਰਹੇ ਹੋ?
ਹਾਂਜੀ ਹਾਂਜੀ।
ਪਹਿਲਾਂ ਤਾਂ Saanjh Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਮੈਂ ਦੱਸਣਾ ਚਾਹੂੰਗਾ, ਵਾਰਡ ਨੰਬਰ ਇਕੱਤੀ Onkar Nagar ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਸੀਗੀ, ਕੂੜੇ ਦਾ ਡੰਪ ਸੀਗਾ ਮੰਦਿਰ ਦੇ ਸਾਹਮਣੇ।
ਹੂੰ ਹੂੰ
ਇੱਥੇ ਕਹਿੰਦੇ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਇੱਥੇ Onkar Nagar, ਕਹਿੰਦੇ ਨਾ ਬੀਜੇਪੀ ਦਾ ਗੜ੍ਹ ਆ।
ਹੂੰ ਹੂੰ ਉਹਦੇ ਸਾਬਕਾ ਜਿਹੜੇ ਕਾਉਂਸਲਰ ਉਹ ਭਾਜਪਾ ਤੋਂ ਸੀਗੇ, ਬੀਜੇਪੀ ਤੋਂ ਸੀਗੇ ਜੀ?
ਹਾਂਜੀ, ਬੀਜੇਪੀ ਤੋਂ ਸੀਗੇ ਸਾਬਕਾ ਕਾਉਂਸਲਰ।
ਹੂੰ
ਨਾਲੇ ਇਹ ਤੁਸੀਂ ਦੇਖੋ, ਮੰਦਿਰ ਦੇ ਸਾਹਮਣੇ ਇੰਨਾ ਵੱਡਾ ਕੂੜੇ ਦਾ ਡੰਪ, ਉੱਥੇ ਐਮਪੀ ਆਉਂਦੇ ਸੀ, ਐਮਐਲਏ ਆਉਂਦੇ ਸੀ, ਉੱਥੇ ਹੀ ਲੰਗਰ ਚੱਲਦਾ ਸੀ, ਇੰਨਾ ਸਮੈਲ ਕਰਦਾ, ਕਿੱਥੇ ਕਿਸੇ ਨੇ ਬਾਂਹ ਨਹੀਂ ਫੜੀ।
ਹੂੰ
ਬਟ ਸਾਡੀ ਕਮੇਟੀ ਨੇ, ਮੈਂ ਤੇ ਮੇਰੇ ਆਮ ਆਦਮੀ ਪਾਰਟੀ ਨੇ, ਹਰਜੀ ਮਾਨ ਜੀ ਨੇ, ਸਾਰਿਆਂ ਨੇ ਮਿਲ ਕੇ ਉੱਥੇ ਦਾ ਕੂੜੇ ਦਾ ਡੰਪ ਚੁਕਾਇਆ, ਉੱਥੇ ਸਾਫ਼ ਸਫਾਈ ਕਰਾਇਆ। ਇਸ ਕਰਕੇ ਸਾਰੇ ਮੁਹੱਲਾ ਵਾਸੀ ਸਾਰੇ ਹੀ ਸਾਡੇ ਨਾਲ ਨੇ। ਤੇ ਇਹ ਤੋਂ ਇੱਕ ਹੋਰ ਵੱਡੀ ਬਹੁਤ ਵੱਡੀ ਸਮੱਸਿਆ ਸੀਗੀ, ਜਿੱਦਾਂ ਕਿ ਪਾਣੀ ਦਾ ਬਹੁਤ ਵੱਡਾ ਸਮੱਸਿਆ ਸੀਗਾ। ਸੋਮ ਪ੍ਰਕਾਸ਼ ਜੀ ਨੇ ਉਦਘਾਟਨ ਕੀਤਾ ਸੀ ਚਾਰ ਨੰਬਰ ਗਲੀ ਦੇ ਵਿੱਚ ਪਾਣੀ ਦੇ ਪੰਪ ਦਾ।
ਠੀਕ ਹੈ।
ਉਦੋਂ ਕੀ ਹੋਇਆ, ਸਰਕਾਰ ਬਦਲ ਗਈ, ਸਰਕਾਰ ਕਾਂਗਰਸ ਦੀ ਆ ਗਈ।
ਹੂੰ ਆ ਗਏ।
ਕਾਂਗਰਸ ਨੇ ਕੀਤਾ ਗ੍ਰੇਟਰ ਕੈਲਾਸ਼ ਦੇ ਵਿੱਚ ਕਰਤਾ ਕਿ ਆਪਾਂ ਉੱਥੇ ਕਰਾਂਗੇ।
ਹੂੰ
ਇੱਥੇ ਸੋਮ ਪ੍ਰਕਾਸ਼ ਨੇ ਕੀਤਾ, ਅਸੀਂ ਇੱਥੇ ਨਹੀਂ ਲਾਉਣਾ ਟਿਊਬਵੈੱਲ।
ਹੂੰ
ਇਹਨਾਂ ਦੇ ਆਪਸੀ ਪੋਲਿਟਿਕਸ ਦੇ ਵਿੱਚ Onkar Nagar ਨੂੰ ਪਾਣੀ ਨਹੀਂ ਮਿਲਿਆ।
ਅੱਛਾ, ਹਾਂ ਹਾਂ ਹਾਂ।
ਬੀਜੇਪੀ ਨੇ ਸਟੇ ਲੈ ਲਿਆ ਕੋਰਟ 'ਚ ਜਾ ਕੇ, ਬਟ ਉਹ ਵੀ ਉਹ ਵੀ ਅਸੀਂ ਸਟੇ ਵਾਪਸ ਕਰਾਤਾ ਆ, ਪਾਣੀ ਚਾਲੂ ਕਰਾਤਾ ਆ Onkar Nagar ਦੇ ਵਿੱਚ। ਹੋਰ ਵੀ ਜਿੱਦਾਂ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਮੈਡੀਕਲ ਸਹੂਲਤ, ਸਾਰੇ ਹੀ ਕੰਮ ਬਿਨਾਂ ਐਮਸੀ ਬਣੇ ਅਸੀਂ ਕਰਾਏ ਆ, ਅਸੀਂ ਕਰਾਵਾਂਗੇ। ਅਸੀਂ ਇਹ ਵੀ ਦਾਅਵਾ ਕਰਦੇ ਹਾਂ, ਲੋਕਾਂ ਨੇ ਜਦ ਸਾਨੂੰ ਮਾਣ ਬਖਸ਼ਿਆ, ਮੁਹੱਲਾ ਕਲੀਨਿਕ ਪਹਿਲ ਦੇ ਆਧਾਰ ਤੇ Onkar Nagar ਲੈ ਕੇ ਆਵਾਂਗੇ।
ਪਹਿਲਾ ਮੁਹੱਲਾ ਕਲੀਨਿਕ ਇੱਥੇ ਨਹੀਂ ਸੀਗਾ ਜੀ?
ਨਹੀਂ ਸੀ ਮੁਹੱਲਾ ਕਲੀਨਿਕ। ਮੈਂ ਕਿਹਾ ਜੀ, ਇੱਥੇ ਜਿਹੜਾ ਵੀ ਐਮਸੀ ਸੀਗਾ ਸਾਬਕਾ, ਨਾ ਕੋਈ ਮੁਹੱਲਾ ਕਲੀਨਿਕ, ਨਾ ਕੋਈ ਸਰਕਾਰੀ ਡਿਸਪੈਂਸਰੀ, ਨਾ ਕੋਈ ਸਰਕਾਰੀ ਪਾਰਕ, ਨਾ ਕੋਈ ਸਰਕਾਰੀ ਸਕੂਲ, ਨਾ ਕੋਈ ਇੱਥੇ ਆਂਗਣਵਾੜੀ, ਕੋਈ ਵੀ ਸਰਕਾਰੀ ਸਿਸਟਮ ਹੈ ਹੀ ਨਹੀਂ ਇੱਥੇ। ਲੋਕਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ, ਬਸ ਇਹਨਾਂ ਨੂੰ ਆਂਦਾ ਵੋਟਾਂ ਵੇਲੇ ਲਾਲਚ ਦੇਣਾ, ਲਾਲਚ ਦੇ ਕੇ ਲੋਕੀ ਵੋਟ ਲੈ ਲੈਂਦੇ ਆ। ਵਿਕਾਸ ਦੇ ਨਾਂ ਤੇ ਇੱਥੇ ਕੁਝ ਵੀ ਹੈ ਨਹੀਂ। ਬਟ ਹੁਣ ਯੂਥ ਜਾਗ ਗਿਆ ਆ। ਬਟ ਇੱਕੋ ਅਪੀਲ ਕਰਨਾ ਚਾਹੁੰਦੇ ਲੋਕਾਂ ਤੋਂ, ਯੂਥ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ, ਅਸੀਂ ਕੰਮ ਕਰਾਵਾਂਗੇ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਆ, ਸਾਰਿਆਂ ਨੂੰ ਪਤਾ, ਵੱਡੀ ਸਹੂਲਤ ਆ।
ਜੀ।
ਆਮ ਆਦਮੀ ਪਾਰਟੀ ਸਰਕਾਰ ਦਾ ਤੁਸੀਂ ਸਾਰੇ ਹੀ ਦੇਖਦੇ ਹੋ, ਸਿੱਖਿਆ ਕ੍ਰਾਂਤੀ ਆ, ਆਪਣਾ ਹੈਲਥ ਸਿਸਟਮ, ਹੈਲਥ ਕਾਫੀ, ਹਾਂ ਐਜੂਕੇਸ਼ਨ ਹਾਂ ਕਾਫੀ ਜ਼ਿਆਦਾ ਉੱਪਰ ਆ।
ਹੈਲਥ ਨੂੰ ਲੈ ਕੇ ਕਾਫੀ, ਐਜੂਕੇਸ਼ਨ ਨੂੰ ਲੈ ਕੇ ਬਹੁਤ।
ਅਸੀਂ ਵੀ ਉਹਨਾਂ ਦੇ ਦਰਸਾਏ ਹੋਏ ਮਾਰਗ 'ਤੇ ਚੱਲਾਂਗੇ ਤੇ ਵਿਕਾਸ ਕਰਾਵਾਂਗੇ। ਤੇ ਸਭ ਤੋਂ ਵੱਡੀ ਗੱਲ ਆ, ਸਾਡਾ ਮੁੱਖ ਮੰਤਰੀ ਵੀ ਆਮ ਆਦਮੀ ਪਾਰਟੀ ਦਾ, ਐਮਪੀ ਵੀ ਆਮ ਆਦਮੀ ਪਾਰਟੀ ਦਾ, ਹੁਣ ਸਾਡਾ ਐਮਸੀ ਵੀ ਆਮ ਆਦਮੀ ਪਾਰਟੀ ਦਾ ਆਊਗਾ ਤੇ ਵਿਕਾਸ ਭਰਪੂਰ ਹੋਊਗਾ ਇੱਥੇ Onkar Nagar ਦੇ ਵਿੱਚ।
ਦੇਖੋ, ਗੱਲ ਤਾਂ ਇਹ ਬਣਦੀ ਹੈ ਨਾ ਕਿ ਤੁਸੀਂ ਸਰਕਾਰ ਤੋਂ ਬਜਟ ਕਿਵੇਂ ਲੈ ਕੇ ਆਉਣਾ, ਸਰਕਾਰ ਤੋਂ ਸਰਵਿਸਿਜ਼ ਕਿਵੇਂ ਲੈ ਕੇ ਆਉਣੀਆਂ, ਇਹ ਵੀ ਤੁਹਾਡਾ ਫਰਜ਼ ਬਣਦਾ।
ਦੇਖੋ ਜੀ ਸਰ, ਜਿੱਦਾਂ ਕਿ ਨਾ ਪਹਿਲਾਂ ਲੋਕ ਕਿਸੇ ਕੇ ਅਨਪੜ੍ਹ ਜਿਹੇ ਹੁੰਦੇ ਸੀ, ਉਹ ਸੋਚਦੇ ਸੀ ਨਾ ਕਿ ਆਪਾਂ ਜੇ ਇਹਨਾਂ ਨੂੰ ਵੋਟ ਪਾ ਕੇ ਜਿਤਾਤਾ, ਇਹ ਸਾਡੇ ਕੋਲ ਆ ਕੇ ਬਹਿ ਜਾਣਗੇ। ਹੁਣ ਅਸੀਂ ਪੜ੍ਹੇ ਲਿਖੇ ਆ, ਸਾਨੂੰ ਆਂਦਾ ਕੰਮ ਕਰਨ ਦਾ ਤਰੀਕਾ, ਸਾਨੂੰ ਕੰਮ ਕਰਨ ਦਾ ਤਰੀਕਾ ਆਂਦਾ, ਤਦੇ ਅਸੀਂ ਡੰਪ ਚਗਾਇਆ, ਤਦੇ ਅਸੀਂ ਪਾਣੀ ਚਾਲੂ ਕਰਾਇਆ, ਪਾਣੀ ਚਾਲੂ ਕਰਾਇਆ Onkar Nagar, ਤਦੇ ਅਸੀਂ ਪੈਨਸ਼ਨ ਲਵਾਏ ਲੋਕਾਂ ਦੇ। ਸਾਨੂੰ ਪਤਾ ਕੰਮ ਕਰਨ ਦਾ ਤਰੀਕਾ, ਅਸੀਂ ਕੰਮ ਕਰਾਵਾਂਗੇ, ਠੋਕ ਕੇ ਕਹਿੰਦੇ ਆ ਕੰਮ ਕਰਾਵਾਂਗੇ, ਬਾਕੀਆਂ ਵਾਂਗੂ ਨਹੀਂ ਘਰ ਭਰ ਕੇ ਆਪਣੇ ਬਹਿ ਜਾਵਾਂਗੇ, ਨਹੀਂ, ਸਾਨੂੰ ਕੋਈ ਲਾਲਚ ਨਹੀਂ।
ਲੋਕਾਂ ਦਾ ਇੱਕੋ ਹੀ ਸਵਾਲ ਹੁੰਦਾ ਵਾ, ਕਹਿੰਦੇ ਵੋਟਾਂ ਲੈਣ ਤਾਂ ਸਾਡੇ ਕੋਲ ਆ ਗਏ ਆ, ਬਾਅਦ 'ਚ ਕੋਈ ਨਹੀਂ ਸਾਨੂੰ ਦੇਖਦਾ।
ਤੁਸੀਂ ਮੈਂ ਕਿਹਾ ਸਰਵੇ ਕਰਕੇ ਦੇਖੋ, ਹੁਣ ਤਾਂ ਬਰਸਾਤੀ ਡੱਡੂ ਸਾਰੇ ਬਾਹਰ ਆਏ ਹੋ ਆ, ਉਹਨਾਂ ਨੂੰ ਪੁੱਛੋ ਤੁਸੀਂ ਪਹਿਲਾਂ ਕਿੱਥੇ ਸੀਗੇ। ਪਹਿਲਾਂ ਸਿਰਫ ਸਮਰ ਗੁਪਤਾ ਆਇਆ, ਮਹੱਲੇ ਮਹੱਲੇ ਜਾ ਜਾ ਕੇ ਲੋਕਾਂ ਦੇ ਪੈਨਸ਼ਨ ਲਵਾਉਂਦਾ ਰਿਹਾ, ਪੁੱਛਦਾ ਰਿਹਾ ਮਾਤਾ ਕੀ ਹਾਲ ਆ ਤੁਹਾਡੇ, ਲੋਕਾਂ ਦੇ ਦੁੱਖ ਸੁੱਖ ਦਾ ਸਾਂਝਾ ਰਿਹਾ ਮੈਂ। ਉਹਨਾਂ ਨੂੰ ਤੁਸੀਂ ਪੁੱਛੋ, ਸਵਾਲ ਕਰੋ ਜਾ ਕੇ।
ਹੁਣ ਹੁਣ ਤੁਸੀਂ ਕੈਂਪੇਨ ਕਰ ਲਏ, ਲੋਕਾਂ ਨੂੰ ਮਿਲ ਰਹੇ ਹੋ, ਹੁਣ ਲੋਕ ਕੀ ਕਹਿੰਦੇ ਤੁਹਾਨੂੰ, ਕੀ ਲੱਗਦਾ ਤੁਹਾਨੂੰ?
ਮੈਂ ਕਹੀ ਤੁਸੀਂ ਅੱਜ ਵੀ ਮੈਂ ਇੱਕ ਰੈਲੀ ਕੱਢੀ, ਇੱਕ ਛੋਟਾ ਜਿਹਾ ਸੁਨੇਹਾ ਵਾਲੇ ਚਾਰ ਸੌ ਬੰਦੇ ਦਾ ਹੁੰਗਾਰਾ ਸੀਗਾ। ਤੁਸੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਮੇਰੇ ਜਾ ਕੇ ਦੇਖ ਲਿਓ, ਬਹੁਤ ਵੱਡਾ ਹੁੰਗਾਰਾ ਲੋਕਾਂ ਦਾ। ਇੱਥੇ ਕੋਈ ਟੱਕਰ ਨਹੀਂ, ਸਿਰਫ ਆਮ ਆਦਮੀ ਪਾਰਟੀ ਦੀ ਜਿੱਤ ਹੋਊਗੀ। ਆਮ ਆਦਮੀ ਪਾਰਟੀ ਬਹੁਤ ਮਾਰਜਨ ਨਾਲ ਜਿੱਤੇਗਾ।
ਤੁਹਾਡੀ ਵਾਰਡ ਦੇ ਵਿੱਚ
ਜਿੰਦਾਬਾਦ, ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਤੁਸੀਂ ਕਹਿੰਦੇ ਹੋ ਕਿ ਤੁਹਾਡੀ ਟੱਕਰ ਦਾ ਤੁਹਾਡੀ ਵਾਰਡ 'ਚ ਹੈ ਨਹੀਂ ਕੋਈ?
ਨਹੀਂ ਜੀ ਨਹੀਂ, ਕੋਈ ਵੀ ਟੱਕਰ 'ਚ, ਕਿਉਂਕਿ ਅਸੀਂ ਕੰਮ ਕੀਤਾ ਆ, ਕੰਮ ਕਰਕੇ ਵੋਟ ਮੰਗ ਰਹੇ ਆ, ਕਿਸੇ ਦੇ ਐਵੇਂ ਵੋਟ ਨਹੀਂ ਮੰਗ ਰਹੇ, ਕੰਮ ਕਰਾਂਗੇ ਵੀ, ਇਸ ਕਰਕੇ ਲੋਕ ਸਾਨੂੰ ਵੋਟ ਪਾਉਣਗੇ, ਸਾਨੂੰ ਬਹੁਤ ਉਮੀਦ ਆ, ਆਸ ਆ। ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਜੀ ਆਪਣਾ। ਸੋ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਾਰਡ ਨੰਬਰ ਇਕੱਤੀ ਤੋਂ ਗੱਲਬਾਤ ਕੀਤੀ ਹੈ। ਸੋ ਹੁਣ ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ। ਧੰਨਵਾਦ ਜੀ।